ਉੱਨੀ ਸੌ ਪੰਜ ਦੇ ਲਗਭਗ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਇੱਕ ਨੌਜਵਾਨ ਰਹਿੰਦਾ ਸੀ, ਨਾਮ ਸੀ ਸੇਵਾ ਸਿੰਘ। ਉਹ ਕਿਸੇ ਸਮੇਂ ਗੁਰਸਿੱਖ ਪਰਿਵਾਰ ਤੋਂ ਸੀ, ਪਰ ਨੌਜਵਾਨੀ ਵਿੱਚ ਦੁਨਿਆਵੀਆਂ ਰੰਗਾਂ 'ਚ ਇੰਨਾ ਰਮ ਗਿਆ ਕਿ naam simran, gurbani, gurudwara ਸਭ ਕੁਝ ਛੱਡ ਬੈਠਾ। ਉਹ ਦਿਨ ਰਾਤ ਸ਼ਰਾਬ, ਜੂਆ, ਗਲਤ ਸਾਥ ਵਿੱਚ ਲੱਗਾ ਰਹਿੰਦਾ। ਪਰਿਵਾਰ ਵਾਰ-ਵਾਰ ਸਮਝਾਉਂਦਾ, ਪਰ ਉਸ ਤੇ ਕੋਈ ਅਸਰ ਨਾ ਸੀ। ਉਹ ਮਾੜੀਆਂ ਬੋਲੀਆਂ ਕੱਢਦਾ, ਗੁਰਬਾਣੀ ਦਾ ਮਜ਼ਾਕ ਉਡਾਉਂਦਾ। ਇੱਕ ਸਮਾਂ ਆਇਆ ਕਿ ਘਰ ਵਾਲਿਆਂ ਨੇ ਵੀ ਹੱਥ ਛੱਡ ਦਿੱਤਾ। ਪਰ ਮਾਂ ਹਮੇਸ਼ਾ ਇੱਕ ਚੀਜ਼ ਕਰਦੀ ਸੀ, ਅਰਦਾਸ। ਹਰ ਰੋਜ਼ ਸਵੇਰੇ ਸਾਹਿਬ ਜੀ ਅੱਗੇ ਬੇਨਤੀ ਕਰਦੀ, ਹੇ ਸਾਹਿਬ, ਮੇਰਾ ਪੁੱਤ ਜਿਹੜਾ ਰਸਤੇ ਤੋਂ ਭਟਕ ਗਿਆ ਹੈ, ਉਹਨੂੰ ਆਪ ਰਸਤਾ ਵਿਖਾ। ਉਹਨੂੰ ਆਪਣੇ ਦਰ ਤੇ ਵਾਪਸ ਲੈ ਆ। ਇੱਕ ਰਾਤ ਸੇਵਾ ਸਿੰਘ ਸ਼ਰਾਬ ਦੇ ਨਸ਼ੇ ਵਿੱਚ ਚੂਰ ਕਰਕੇ ਘਰ ਆ ਰਿਹਾ ਸੀ। ਰਸਤੇ ਵਿੱਚ ਥੋੜ੍ਹੀ ਦੂਰੀ ਤੇ ਗੁਰਦੁਆਰਾ ਸਾਹਿਬ ਸੀ। ਅਚਾਨਕ ਬਿਜਲੀ ਗਈ ਤੇ ਹਰ ਪਾਸੇ ਹਨੇਰਾ ਹੋ ਗਿਆ। ਰਸਤੇ ਵਿੱਚ ਖੱਡ ਸੀ, ਉਹ ਉੱਥੇ ਡਿੱਗ ਪਿਆ। ਜਦ ਹੋਸ਼ ਆਈ, ਪਤਾ ਲੱਗਾ ਕਿ ਸਰੀਰ ਦੇ ਹਿੱਸੇ ਸੁੰਨ ਹੋ ਚੁੱਕੇ ਹਨ। ਹਸਪਤਾਲ ਲੈ ਜਾਇਆ ਗਿਆ। ਡਾਕਟਰ ਨੇ ਕਿਹਾ, ਇਹ ਹਿੱਲ ਨਹੀਂ ਸਕਦਾ, ਕਮਰ ਤੋਂ ਹੇਠਾਂ ਲਾਕ ਹੋ ਚੁੱਕਾ ਹੈ। ਪਰ ਇਹ ਦਰਦ ਉਸਦੇ ਜੀਵਨ ਦੀ ਸਭ ਤੋਂ ਵੱਡੀ ਅੱਖ ਖੋਲ੍ਹਣ ਵਾਲੀ ਘੜੀ ਸੀ। ਉਸ ਮਾਂ ਨੇ ਫਿਰ ਅਰਦਾਸ ਕੀਤੀ, ਸਦਾ ਦੀ ਤਰ੍ਹਾਂ ਨਿਰਾਸ਼ ਨਾ ਹੋਈ। ਇੱਕ ਦਿਨ ਸੇਵਾ ਸਿੰਘ ਦੀ ਅੱਖਾਂ 'ਚ ਹੌਲੀ-ਹੌਲੀ ਆਂਸੂ ਆ ਗਏ। ਕਹਿਣ ਲੱਗਾ, ਮਾਂ, ਮੈਨੂੰ ਗੁਰਬਾਣੀ ਸੁਣਾ, ਮੇਰੀ ਆਤਮਾ ਰੋਂਦੀ ਹੈ। ਮਾਂ ਨੇ ਜਪੁਜੀ ਸਾਹਿਬ ਪੜ੍ਹਨਾ ਸ਼ੁਰੂ ਕੀਤਾ। ਹਰ ਰੋਜ਼, ਹਰ ਵੇਲੇ, ਜਿੱਥੇ ਉਹ ਪਿਆ ਸੀ ਉੱਥੇ ਨਾਮ ਦੀ ਰਸ ਵਗਣ ਲੱਗੀ। ਹੌਲੀ-ਹੌਲੀ ਸੇਵਾ ਸਿੰਘ ਦੀ ਸੂਈ ਹੋਈ ਲੀਟਾਂ ਵਿੱਚ ਕੰਪਨ ਆਉਣ ਲੱਗੀਆਂ। ਅੱਜ ਤੋਂ ਸਾਢੇ ਤਿੰਨ ਮਹੀਨੇ ਬਾਅਦ ਉਹ ਕੁਝ ਕਦਮ ਚੱਲਣ ਲੱਗਾ। ਡਾਕਟਰ ਹੈਰਾਨ, ਮਾਂ ਦੀ ਅੱਖਾਂ ਖੁਸ਼ੀ ਚਮਕ ਰਹੀ। ਤੇ ਸੇਵਾ ਸਿੰਘ, ਹੁਣ ਉਹ ਹਰ ਰੋਜ਼ ਸਵੇਰੇ ਦੋ ਵਜੇ ਉੱਠ ਕੇ ਅੰਮ੍ਰਿਤ ਵੇਲੇ ਨਾਮ ਜਪਦਾ ਸੀ। ਉਸ ਦੀ ਜ਼ਿੰਦਗੀ ਦੇ ਹਰੇਕ ਪਲ ਨੇ ਰੂਹਾਨੀ ਰੰਗ ਧਾਰ ਲਿਆ। ਉਹੀ ਜਵਾਨ, ਜੋ ਕਦੇ ਗੁਰਬਾਣੀ ਦਾ ਮਜ਼ਾਕ ਬਣਾਉਂਦਾ ਸੀ, ਹੁਣ ਗੁਰਦੁਆਰੇ ਵਿੱਚ ਕੀਰਤਨ ਕਰਦਾ ਸੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਕਰੋ ਜੀ।